ਵਿਸ਼ਾ ਤਾਂ ਇਹ ਹੈ ਕਿ ਅਗਰ ਉਹਨਾਂ ਦਾ ਮੁਖਿਆ ਇਹ ਗੱਲ ਕਹਿੰਦਾ ਕਿ ਸਾਮ, ਦਾਮ, ਦੰਡ, ਭੇਦ, ਸਰਕਾਰਾਂ ਰਹੀਆਂ, ਸਰਕਾਰਾਂ ਪਹਿਲਾਂ ਵੀ ਚੁਣਾਵ ਲੜਦੀਆਂ, ਅਗਰ ਮੁਖਿਆ ਇਹ ਗੱਲ ਕਹੂਗਾ ਕਿ ਸਾਮ, ਦਾਮ, ਦੰਡ, ਭੇਦ, ਝੂਠ, ਹਾਰ, ਅਗਰ ਕੁਝ ਵੀ ਕਰਨਾ ਪੜੇ, ਕੁਝ ਵੀ ਕਰਨਾ ਪੜੇ, ਇਹ ਕਿਹੜੀ ਦਿਸ਼ਾ ਹੈ ਜੀ? ਇਹ Punjab ਦੇ ਵਿੱਚ ਕਤਲੇਆਮ ਸ਼ੁਰੂ ਹੋ ਜਾਏਗਾ। ਮੈਂ ਤੁਹਾਨੂੰ ਦੱਸਦਾ ਕਿ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀ ਹੈ ਸਰਕਾਰ, ਗੈਂਗਸਟਰਾਂ ਨਾਲ Punjab ਦੀ ਪੁਲਿਸ ਮਿਲੀ ਵੀ ਹੈ ਔਰ ਸਰਕਾਰ ਮਿਲੀ ਵੀ ਹੈ। ਰੰਧਾਵਾ ਸਾਹਿਬ ਨੇ ਇਹਦੇ ਤੇ ਗੈਂਗਸਟਰਾਂ ਦੇ ਟਿਕਾਣੇ ਵੀ ਦੱਸਦੇ ਸੀ, ਲੇਕਿਨ ਹੱਥ ਤੇ ਹੱਥ ਰੱਖ ਕੇ ਬੈਠੀ ਹੈ ਸਰਕਾਰ। ਬਿਆਨ ਦੇ ਦਿੰਦੀ ਹੈ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ, ਪਰ ਪ੍ਰਕਿਰਿਆ ਕੀ ਹੈ, ਕਿਹਦੇ ਨਾਲ ਖਤਮ ਕਰੋਗੇ, ਉਹਦੇ ਬਾਰੇ ਅਸੀਂ ਇਹ ਚਰਚਾ ਕੀਤੀ।
ਪਰ ਵੜਿੰਗ ਸਾਹਿਬ, ਤੁਸੀਂ ਜ਼ਿਕਰ ਜਿੱਦਾਂ ਕੀਤਾ ਕਿ ਗੈਂਗਸਟਰਸ ਜਿਹੜੇ ਨੇ, ਤੁਸੀਂ ਕਹਿ ਰਹੇ ਹੋ, ਜ਼ਿਕਰ ਕੀਤਾ ਕਿ ਗੈਂਗਸਟਰ ਜਿਹੜੇ ਨੇ ਲਿਆ ਕੇ ਬਿਠਾਤੇ ਸੀ ਚੋਣਾਂ ਦੇ ਵਿੱਚ।
ਤੇ ਜਿਹੜਾ ਆਡੀਓ ਆਇਆ, ਉਹਦੀ ਫੋਰੈਂਸਿਕ ਜਾਂਚ ਮੰਗ ਰਹੇ ਹੋ?
ਜਿਸ ਗੈਂਗਸਟਰ ਦਾ ਨਾਮ ਤੁਸੀਂ ਲਿਆ, ਉਸ ਗੈਂਗਸਟਰ ਨੂੰ ਤਾਂ ਸਿੱਧੇ ਤੌਰ ਤੇ ਕਹਿੰਦੇ ਕਿ ਪਾਲਿਆ ਹੀ ਕਾਂਗਰਸ ਨੇ ਹੈ। ਕਹਿੰਦੇ ਉਹ ਗੈਂਗਸਟਰ ਮੂੰਹੋਂ ਕਹਿੰਦਾ ਕਿ ਮੈਨੂੰ ਰੰਧਾਵਾ ਸਾਹਿਬ ਨੇ ਲੈ ਕੇ ਆਏ ਸੀਗੇ, ਜੋ ਕਿ ਅ, ਆਮ ਆਦਮੀ ਪਾਰਟੀ ਦਾ ਸਿੱਧੇ ਤੌਰ ਦੇ ਉੱਤੇ ਕਹਿਣਾ ਹੈ।
ਦੇਖੋ ਜੀ, ਚਾਰ ਸਾਲਾਂ ਬਾਅਦ ਇਹ ਕਿਸੇ ਦਾ ਬਿਆਨ ਨਹੀਂ ਸੁਣਿਆ। ਅਗਰ ਅਸੀਂ ਪਾਲਿਆ ਤਾਂ ਮਾਰ ਦਿਓ, ਉਹ ਜੋ ਕਾਰਵਾਈ ਕਰਨੀ ਹੈ ਕਰ ਦਿਓ। ਹੁਣ ਤੁਸੀਂ ਸਾਢੇ ਚਾਰ ਸਾਲ ਹੋ ਗਏ, ਸਵਾ ਚਾਰ ਸਾਲ ਹੋ ਗਏ, ਤੁਸੀਂ ਸਵਾ ਚਾਰ ਸਾਲ ਬਾਅਦ ਵੀ ਇੱਕ ਹੀ ਗੱਲ ਕਹੋਗੇ ਕਿ ਇਹਦਾ ਕਾਂਗਰਸ ਨੇ ਪਾਲਿਆ। ਫਿਰ ਥੋੜੇ ਪੰਜ ਸਾਲ ਬੀਤ ਜਾਣਗੇ, ਫਿਰ ਕਹੋਗੇ ਵੀ ਅਸੀਂ ਆਲਟਰਨੇਟਿਵ ਨਹੀਂ ਕੱਢ ਸਕੇ। ਨਾ ਤਾਂ ਕਾਂਗਰਸ ਦੇ ਗੈਂਗਸਟਰਸ ਨੂੰ ਪਾਲਿਆ, ਇਹ ਬਿਲਕੁਲ ਝੂਠੇ ਇਲਜ਼ਾਮਾਤ ਨੇ, ਇਹ ਗਲਤ ਗੱਲ ਹੈ। ਔਰ ਜੇ ਪਾਲਿਆ ਤਾਂ ਤੁਸੀਂ ਉਹਦੇ ਪ੍ਰੂਫ ਦਿਓ ਤੇ ਤੁਸੀਂ ਕੀ ਹੱਲ ਕੀਤਾ। ਇਹਦਾ ਮਤਲਬ ਕਾਂਗਰਸ ਨੇ ਕੋਈ ਗੈਂਗਸਟਰ ਪਾਲਤਾ ਜਾਂ ਅਕਾਲੀ ਦਲ ਨੇ ਪਾਲਤਾ, ਤੁਸੀਂ ਸਵਾ ਚਾਰ ਦੀ ਸਾਲ ਦੀ ਸਰਕਾਰ ਦੇ ਵਿੱਚ ਕੀ ਕੀਤਾ? ਦੂਜਾ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਅੱਜ ਸਾਨੂੰ ਵਾਰ-ਵਾਰ ਬੀਜੇਪੀ ਸਾਨੂੰ ਪਿੰਚ ਕਰਦੀ। ਅੱਜ ਕੇਂਦਰੀ ਮੰਤਰੀ ਆ ਰਿਹਾ ਸੀ ਸੌ ਵਰੇ ਵਰੇਗੰਢ ਮਨਾਉਣ ਗੰਗ ਕਨਾਲ ਦੀ, ਵਾਪਸ ਚਲਾ ਗਿਆ ਵਿਰੋਧ ਤੋਂ ਬਾਅਦ। ਇਹ ਚੌਥਾ ਯੂ ਟਰਨ ਹੈ। ਇਹ ਰੋਜ਼ਾਨਾ ਸਰਕਾਰ ਜਾਣ ਬੁੱਝ ਕੇ ਕਿਉਂ ਕਰ ਰਹੀ ਹੈ, ਸਾਨੂੰ ਪਿੰਚ ਕਰ ਰਹੀ ਹੈ। ਕਦੇ ਯੂਨੀਵਰਸਿਟੀ ਤੇ, ਕਦੇ ਬੀਬੀਐਮਬੀ ਤੇ, ਕਦੇ ਐਮਐਸਪੀ ਤੇ, ਕਦੇ ਚੰਡੀਗੜ੍ਹ ਵਾਲੇ ਜਿਹੜਾ ਲੈ ਕੇ ਬਿੱਲ ਲੈ ਕੇ ਆਉਣਾ ਚਾਹੁੰਦੀ ਸੀ, ਹੁਣ ਇਹਦੇ ਤੇ। ਸਾਡਾ ਤਾਂ ਪਾਣੀ ਅੱਗੇ ਹੀ ਡਿਸਪਿਊਟ ਹੈ, ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ। ਸਾਡੇ ਕੋਲੇ ਆਪਣੇ ਕੋਲੇ ਪਾਣੀ ਹੈ ਨਹੀਂ, ਅਸੀਂ ਦੂਜੇ ਰਾਜਾਂ ਨੂੰ ਪਾਣੀ ਦਿੰਦੇ ਹਾਂ ਤੇ ਉਹਰੀਆਂ ਤੁਸੀਂ ਸੌਵੀਂ ਸਾਲ ਵਰ੍ਹੇਗੰਢ ਮਨਾਉਣ ਆ ਰਹੇ ਹੋ, ਕਿਉਂ ਇਹ ਕਰ ਰਹੇ ਹੋ ਜਾਣਬੁੱਝ? ਵਿਸ਼ਾ ਤਾਂ ਇਹ ਹੈ ਕਿ ਅਗਰ ਉਹਨਾਂ ਦਾ ਮੁਖਿਆ ਇਹ ਗੱਲ ਕਹਿੰਦਾ ਕਿ ਸਾਮ, ਦਾਮ, ਦੰਡ, ਭੇਦ, ਸਰਕਾਰਾਂ ਰਹੀਆਂ, ਸਰਕਾਰਾਂ ਪਹਿਲਾਂ ਵੀ ਚੁਣਾਵ ਲੜਦੀਆਂ, ਅਗਰ ਮੁਖਿਆ ਇਹ ਗੱਲ ਕਹੂਗਾ ਕਿ ਸਾਮ, ਦਾਮ, ਦੰਡ, ਭੇਦ, ਝੂਠ, ਹਾਰ, ਅਗਰ ਕੁਝ ਵੀ ਕਰਨਾ ਪੜੇ, ਕੁਝ ਵੀ ਕਰਨਾ ਪੜੇ, ਇਹ ਕਿਹੜੀ ਦਿਸ਼ਾ ਹੈ ਜੀ? ਇਹ Punjab ਦੇ ਵਿੱਚ ਕਤਲੇਆਮ ਸ਼ੁਰੂ ਹੋ ਜਾਏਗਾ। ਮੈਂ ਤੁਹਾਨੂੰ ਦੱਸਦਾ ਕਿ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀ ਹੈ ਸਰਕਾਰ, ਗੈਂਗਸਟਰਾਂ ਨਾਲ Punjab ਦੀ ਪੁਲਿਸ ਮਿਲੀ ਵੀ ਹੈ ਔਰ ਸਰਕਾਰ ਮਿਲੀ ਵੀ ਹੈ।
ਰੰਧਾਵਾ ਸਾਹਿਬ ਨੇ ਇਹਦੇ ਤੇ ਗੈਂਗਸਟਰਾਂ ਦੇ ਟਿਕਾਣੇ ਵੀ ਦੱਸਦੇ ਸੀ, ਲੇਕਿਨ ਹੱਥ ਤੇ ਹੱਥ ਰੱਖ ਕੇ ਬੈਠੀ ਹੈ ਸਰਕਾਰ। ਬਿਆਨ ਦੇ ਦਿੰਦੀ ਹੈ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ, ਪਰ ਪ੍ਰਕਿਰਿਆ ਕੀ ਹੈ, ਕਿਹਦੇ ਨਾਲ ਖਤਮ ਕਰੋਗੇ, ਉਹਦੇ ਬਾਰੇ ਅਸੀਂ ਇਹ ਚਰਚਾ ਕੀਤੀ।
ਮਤਲਬ ਵੜਿੰਗ ਸਾਹਿਬ, ਤੁਸੀਂ ਜ਼ਿਕਰ ਜਿੱਦਾਂ ਕੀਤਾ ਕਿ ਗੈਂਗਸਟਰ ਜਿਹੜੇ ਨੇ, ਤੁਸੀਂ ਕਹਿ ਰਹੇ ਹੋ, ਜ਼ਿਕਰ ਕੀਤਾ ਕਿ ਗੈਂਗਸਟਰ ਜਿਹੜੇ ਨੇ ਲਿਆ ਕੇ ਬਿਠਾਤੇ ਸੀ ਚੋਣਾਂ ਦੇ ਵਿੱਚ।
ਤੇ ਜਿਹੜਾ ਆਡੀਓ ਆਇਆ, ਉਹਦੀ ਫੋਰੈਂਸਿਕ ਜਾਂਚ ਮੰਗ ਰਹੇ ਹੋ?